ਉੱਘੇ ਸਮਾਜ ਸੇਵੀ ਐਸਪੀ ਓਬਰਾਏ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਓਬਰਾਏ ਵੱਲੋਂ ਦੁਨੀਆ ਦੇ ਕੋਨੇ-ਕੋਨੇ ਵਿੱਚ ਆਪਣੇ ਸਮਾਜ ਭਲਾਈ ਦੇ ਕੰਮ ਕੀਤੇ ਜਾ ਰਹੇ ਹਨ, ਜਿਸ ਦੇ ਤਹਿਤ Nabha ਵਿਖੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਉਤਸਵ ਨੂੰ ਸਮਰਪਿਤ ਸਨੀ ਓਬਰਾਏ ਕਲੀਨਿਕ ਲੈਬ ਅਤੇ ਡਾਇਗਨੋਸਟਿਕ ਸੈਂਟਰ ਗੁਰਦੁਆਰਾ ਸਾਹਿਬ ਸੇਵਕ ਜਥਾ ਗੁਰਦੁਆਰਾ ਕਰਤਾਰਪੁਰ Nabha ਵਿਖੇ ਖੋਲ੍ਹਿਆ ਗਿਆ, ਜਿਸ ਦਾ ਉਦਘਾਟਨ ਡਾਕਟਰ ਐਸਪੀ ਓਬਰਾਏ ਨੇ ਕੀਤਾ। ਉਹਨਾਂ ਕਿਹਾ ਕਿ ਜੋ ਲੈਬਾਂ ਤੇ ਟੈਸਟ ਹੋ ਰਹੇ ਨੇ, ਬਹੁਤ ਹੀ ਮਹਿੰਗੇ ਹਨ ਅਤੇ ਗਰੀਬਾਂ ਦੀ ਪਹੁੰਚ ਤੋਂ ਬਾਹਰ ਹਨ, ਜਿਸ ਕਰਕੇ ਅਸੀਂ ਸਸਤੇ ਰੇਟਾਂ ਤੇ ਲੈਬ ਖੋਲ੍ਹ ਕੇ ਆਮ ਜਨਤਾ ਨੂੰ ਸਮਰਪਿਤ ਕੀਤੀ ਹੈ।
ਤੇ ਇੱਥੇ ਲੈਬ ਖੋਲ੍ਹੀ ਆ, ਬਹੁਤ ਫਾਇਦਾ ਮਿਲੂਗਾ ਗਰੀਬਾਂ ਨੂੰ। ਸ਼ਾਇਦ ਜੋ ਸਰਕਾਰਾਂ ਨਹੀਂ ਕਰ ਰਹੀਆਂ, ਉਹ ਤੁਸੀਂ ਕਰ ਰਹੇ ਹੋ।
ਥੱਲੇ ਥੱਲੇ ਕਰ ਲਈ ਬਾਈ, ਥੱਲੇ ਕਰ ਲਈ, ਥੱਲੇ।
ਡੇਢ ਦੋ ਸਾਲ ਪਹਿਲਾਂ ਨਾ ਜੀ, ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਨੇ ਇਸ ਚੀਜ਼ ਨੂੰ ਮਹਿਸੂਸ ਕੀਤਾ ਗਿਆ ਸੀ ਕਿ ਆਮ ਜਿਹੜੀ ਪਬਲਿਕ ਹੈ, ਉਹ ਇੰਨੇ ਮਹਿੰਗੇ ਟੈਸਟ ਨਹੀਂ ਕਰਾ ਸਕਦੀ। ਸੋ ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹ ਸਾਲ ਗੁਰਪੁਰਬ ਨੂੰ ਸਮਰਪਿਤ ਇਹ ਫੈਸਲਾ ਕੀਤਾ ਟਰੱਸਟ ਨੇ ਕਿ ਅਸੀਂ ਪੰਜਾਹ ਲੈਬੋਰਟਰੀਜ਼ ਖੋਲ੍ਹਾਂਗੇ ਪੰਜਾਬ ਦੇ ਵਿੱਚ, ਔਰ ਇਹ ਲੜੀ ਜਾਰੀ ਰਹੀ। ਪੰਜਾਹ ਲੈਬੋਰਟਰੀਆਂ ਤੋਂ ਬਾਅਦ ਵੀ ਅਸੀਂ ਅਜੇ ਪੂਰਾ ਕੰਟਰੋਲ ਨਹੀਂ ਕਰ ਪਾਏ, ਇਸ ਲਈ ਪੰਜਾਹ ਜਿਹੜੀਆਂ ਲੈਬੋਰਟਰੀਆਂ ਹੋਰ ਖੋਲ੍ਹਣ ਦਾ ਫੈਸਲਾ ਕੀਤਾ ਗਿਆ। ਸੋ ਅੱਜ ਟਰੱਸਟ ਵੱਲੋਂ ਸਾਡੀਆਂ ਜਿਹੜੀਆਂ ਸੌ ਲੈਬੋਰਟਰੀ ਖੋਲ੍ਹਣੀ ਅਸੀਂ ਇਕੱਤੀ ਦਸੰਬਰ ਤੱਕ। ਅਤੇ ਕੱਲ੍ਹ ਸੁਨਾਮ ਦੇ ਵਿੱਚ ਇੱਕ ਲੈਬੋਰਟਰੀ ਗੁਰਦੁਆਰਾ ਸਾਹਿਬ 'ਚ ਖੋਲ੍ਹ ਕੇ ਆਏ ਸੀ। ਸੋ ਅੱਜ ਨਾਭੇ ਵਿੱਚ ਵੀ ਗੁਰਦੁਆਰਾ ਸਾਹਿਬ ਦੇ ਅੱਜ ਲੈਬੋਰਟਰੀ ਖੋਲ੍ਹੀ ਹੈ। ਸੋ ਜਿਹਦੇ ਲਈ ਮੈਂ ਗੁਰਦੁਆਰਾ ਕਮੇਟੀ ਦੇ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਹੂੰ ਹੂੰ
ਅਤੇ ਅੱਜ ਜਿਹੜੀ ਇੱਕ ਆਲਮਗੀਰ ਹੈ, ਉੱਥੇ ਵੀ ਲੈਬੋਰਟਰੀ ਖੁੱਲ੍ਹ ਰਹੀ ਹੈ। ਸੋ ਸਾਡੀਆਂ ਇਹ ਜਿਹੜੀ ਅੱਜ ਦੀ ਹੈ, ਉਹ ਉਣਾਹਠਵੀਂ ਹੈ। ਸੋ ਉਣਾਹਠ ਲੈਬੋਰਟਰੀਜ਼ ਖੁੱਲ੍ਹ ਚੁੱਕੀਆਂ ਨੇ ਅਤੇ ਆਉਣ ਵਾਲੇ ਪੰਜਾਂ ਸੱਤਾਂ ਜਾਂ ਦਸਾਂ ਦਿਨਾਂ ਦੇ ਅੰਦਰ ਅੰਦਰ ਸਾਡੀਆਂ ਅੱਠ ਨੌ ਲੈਬੋਰਟਰੀਜ਼ ਹੋਰ ਖੁੱਲ੍ਹ ਰਹੀਆਂ ਨੇ। ਸੋ ਇਕੱਤੀ ਦਸੰਬਰ ਤੱਕ ਸਾਰੀਆਂ ਪੂਰੀਆਂ ਕਰ ਦਾਂਗੇ। ਮੇਨ ਜਿਹੜਾ ਲੈਬੋਰਟਰੀ ਖੋਲ੍ਹਣ ਦਾ ਸਾਡਾ ਪਰਪਸ ਹੈ ਕਿ ਟੈਸਟ ਬਹੁਤ ਸਸਤੇ ਨੇ।
ਹੂੰ
ਕੁਛ ਟੈਸਟ ਤਾਂ ਅਸੀਂ ਬਿਲਕੁਲ ਫ੍ਰੀ ਕਰ ਰਹੇ ਹਾਂ, ਬਾਕੀ ਜਿਹੜੇ ਟੈਸਟ ਨੇ ਉਹਨਾਂ ਦਾ ਪੰਜ ਰੁਪਈਏ, ਦਸ ਰੁਪਏ, ਪੰਦਰਾਂ ਜਾਂ ਵੀਹ ਰੁਪਏ ਤੁਸੀਂ ਰੇਟ ਲਿਸਟ ਲੱਗੀ ਸਾਰੀ ਅਤੇ ਪੜ੍ਹ ਸਕਦੇ ਹੋ।
ਹੂੰ
ਮਾਰਕੀਟ ਨਾਲੋਂ ਜਿਹੜੀ ਵੈਲਿਊ ਦੇਖੀ ਜਾਏ ਤਾਂ ਅਸੀਂ ਗਿਆਰਾਂ ਬਾਰਾਂ ਪਰਸੈਂਟ 'ਤੇ ਕੰਮ ਕਰ ਰਹੇ ਹਾਂ ਇਸ ਲਈ। ਸੋ ਜਿਹੜੇ ਟੈਸਟ ਬਾਹਰ ਤਿੰਨ ਹਜ਼ਾਰ, ਸਾਢੇ ਤਿੰਨ ਹਜ਼ਾਰ ਦੇ ਹੁੰਦੇ ਨੇ, ਜਿਹੜਾ ਪੂਰਾ ਪੈਕੇਜ ਹੈ, ਸੋ ਇੱਥੇ ਜਿਹੜਾ ਅਸੀਂ ਸਾਰਾ ਤਿੰਨ ਸੌ ਵੀਹ ਰੁਪਏ ਜਾਂ ਤਿੰਨ ਸੌ ਚਾਲੀ ਰੁਪਏ ਦੇ ਵਿੱਚ ਸਾਰਾ ਜਿਹੜਾ ਇਹ ਟੈਸਟ ਕਰ ਰਹੇ ਹਾਂ। ਜਿਹੜੇ ਟੈਸਟ ਸਾਡੇ ਬਾਹਰ ਜਾਣੇ ਹੁੰਦੇ ਨੇ, ਕੋਈ ਦਿੱਲੀ ਜਾਣੇ ਨੇ ਜਾਂ ਕੋਈ ਬੰਬੇ ਜਾਣੇ ਨੇ, ਜਿਹੜੇ ਕਿ ਵੱਡੇ ਟੈਸਟ ਨੇ, ਵੱਡੀਆਂ ਲੈਬੋਰਟਰੀ ਨਾਲ ਸਾਡਾ ਟਾਈ ਅਪ ਹੈ, ਸੋ ਉੱਥੇ ਸਾਨੂੰ ਕਾਫੀ ਡਿਸਕਾਊਂਟਡ ਜਿਹੜੇ ਪ੍ਰਾਈਜ਼ ਮਿਲ ਜਾਂਦੇ ਨੇ। ਸੋ ਜੋ ਸਾ ਪ੍ਰਾਈਜ਼ ਸਾਨੂੰ ਮਿਲਦਾ, ਉਹੀ ਅਸੀਂ ਅੱਗੋਂ ਜਿਹੜਾ ਕੋਈ ਪੇਸ਼ੈਂਟ ਆ, ਅਸੀਂ ਉਹਨੂੰ ਚਾਰਜ ਕਰਦੇ ਹਾਂ। ਸਿਰਫ ਵੀਹ ਰੁਪਏ ਪਰਚੀ ਸਾਡੀ ਹੁੰਦੀ ਹੈ ਐਕਸਟਰਾ, ਬਾਕੀ ਸਾਰੇ ਉਹੀ ਰੇਟ ਜਿਹੜੇ ਉਹ ਮਿਲ ਜਾਂਦੇ।
ਇਸ ਤੋਂ ਇਲਾਵਾ ਹੋਰ ਕਿਹੜੇ ਸਮਾਜ ਭਲਾਈ ਦੇ ਕੰਮ ਕਰਦੇ ਹੋ?
ਸਾਡੇ ਤਾਂ ਕਾਫੀ ਛੱਬੀ ਸਤਾਈ ਕੰਮ ਇਸ ਵੇਲੇ ਚੱਲ ਰਹੇ ਨੇ, ਲੇਕਿਨ ਮੇਨ ਜਿਹੜਾ ਅਸੀਂ ਜ਼ੋਰ ਪਾਇਆ ਸੀ, ਉਹ ਸੀਗਾ ਸਿੱਖਿਆ ਤੇ ਸਿਹਤ ਦੇ ਉੱਤੇ। ਤੇ ਹੁਣ ਅਗਰ ਸਿੱਖਿਆ ਦੇਖੀ ਜਾਏ ਤਾਂ ਪਲੱਸ ਟੂ ਤੋਂ ਬਾਅਦ ਜਿਹੜੇ ਬੱਚੇ ਸਾਡੇ ਕੋਲ ਕੋਈ ਸਾਢੇ ਕੁ ਨੌ ਹਜ਼ਾਰ ਦੇ ਕਰੀਬ ਬੱਚਾ ਅਸੀਂ ਹੁਣ ਤੱਕ ਅਡੋਪਟ ਕਰ ਚੁੱਕੇ ਹਾਂ। ਹਰ ਸਾਲ ਅਸੀਂ ਬਾਰਾਂ ਸੌ ਪੰਜਾਹ ਬੱਚਾ ਜਿਹੜਾ ਹਾਇਰ ਸਟੱਡੀ ਦਾ ਇਹ ਅਸੀਂ ਅਡੋਪਟ ਕਰਦੇ ਹਾਂ, ਜਿਨ੍ਹਾਂ 'ਚ ਯੂਨੀਵਰਸਿਟੀਆਂ ਸਾਰੀਆਂ ਤਕਰੀਬਨ ਚਾਰ ਪੰਜ ਯੂਨੀਵਰਸਿਟੀਆਂ ਹੋ ਗਈਆਂ, ਪੰਜਾਬ ਯੂਨੀਵਰਸਿਟੀ ਹੈ, ਪੰਜਾਬੀ ਯੂਨੀਵਰਸਿਟੀ ਹੈ, ਕਾਲਜ ਜਿੱਦਾਂ ਮੋਦੀ ਕਾਲਜ ਹੋ ਗਿਆ, ਜਾਂ ਇਸ ਤਰੀਕੇ ਨਾਲ ਸਾਰੇ ਜਿਹੜੇ ਪੰਜਾਬ ਦੇ ਵਿੱਚ ਹੈ ਇਹ ਸਾਡੀ ਸਕਾਲਰਸ਼ਿਪ ਜਿਹੜੀ ਚੱਲ ਰਹੀ ਹੈ। ਅਤੇ ਬਾਕੀ ਹੈਲਥ ਦੀ ਗੱਲ ਕਰੀਏ, ਅੱਖਾਂ ਦੇ ਕੈਂਪ ਤਾਂ ਚੱਲਦੇ ਸੀ ਸਾਡੇ ਪਹਿਲਾਂ ਕਾਫੀ, ਹੁਣ ਵੀ ਚੱਲ ਚੱਲ ਰਹੇ ਨੇ। ਮੇਨ ਜਿਹੜਾ ਅਸੀਂ ਮਹਿਸੂਸ ਕੀਤਾ ਸੀ ਉਹ ਸੀ ਉਦੋਂ ਡਾਇਲਸਿਸ ਯੂਨਿਟ ਕਿਡਨੀ ਦੇ ਪੇਸ਼ੈਂਟ ਵਾਸਤੇ, ਅਤੇ ਉਹ ਤਕਰੀਬਨ ਸਾਡੇ ਦੋ ਸੌ ਚਾਲੀ ਯੂਨਿਟ ਹੁਣ ਤੱਕ ਔਲ ਲੱਗ ਚੁੱਕੇ ਆ, ਜਿੱਥੇ ਅਸੀਂ ਪਹਿਲਾਂ ਪੰਜਾਬ ਨੂੰ ਕਵਰ ਕੀਤਾ, ਫਿਰ ਹਰਿਆਣਾ, ਫਿਰ ਹਿਮਾਚਲ, ਫਿਰ ਰਾਜਸਥਾਨ ਦਾ ਕੁਛ ਏਰੀਆ। ਇਸ ਤੋਂ ਇਲਾਵਾ ਅਸੀਂ ਤਕਰੀਬਨ ਛੇ ਸੱਤ ਹੋਰ ਸਟੇਟਾਂ ਜਿਹੜੀਆਂ ਨੇ ਉਧਰ ਵੀ ਅਸੀਂ ਕੰਮ ਸ਼ੁਰੂ ਕਰ ਦਿੱਤਾ ਆਲਰੇਡੀ। ਅਤੇ ਪੰਜਾਬ ਨਾਲੋਂ ਜ਼ਿਆਦਾ ਜਿਹੜਾ ਅਸੀਂ ਜਿੱਦਾਂ ਲੈਬੋਰਟਰੀ ਸਾਡੀਆਂ ਪੰਜਾਬ 'ਚ ਖੁੱਲ੍ਹ ਚੁੱਕੀਆਂ, ਹਰਿਆਣੇ 'ਚ ਖੁੱਲ੍ਹ ਚੁੱਕੀਆਂ, ਹਿਮਾਚਲ ਅਤੇ ਰਾਜਸਥਾਨ ਸਾਡੀਆਂ ਤਿੰਨ ਚਾਰ ਲੈਬੋਰਟਰੀਆਂ ਜਿਹੜੀਆਂ ਉਹ ਖੁੱਲ੍ਹ ਚੁੱਕੀਆਂ ਨੇ। ਚੰਡੀਗੜ੍ਹ ਵੀ ਹੁਣ ਖੁੱਲ੍ਹਣ ਜਾ ਰਹੀ ਹੈ, ਦਿੱਲੀ ਖੁੱਲ੍ਹਣ ਜਾ ਰਹੀ ਹੈ, ਅਤੇ ਤਿੰਨ ਚਾਰ ਸਟੇਟਾਂ ਅਸੀਂ ਹੋਰ ਜਿਹੜੀਆਂ ਇਹ ਵੀ ਅਸੀਂ ਕਵਰ ਕਰਾਂਗੇ।
ਤੁਹਾਡੇ ਵੱਲੋਂ ਤਾਂ ਉਪਰਾਲਾ ਲੱਗਦਾ, ਸਰਕਾਰਾਂ ਕਿਉਂ ਨਹੀਂ ਕਰਦੀਆਂ? ਕਿ ਸਰਕਾਰਾਂ ਤੁਹਾਨੂੰ ਲੱਗਦਾ
ਦੇਖੋ, ਸਰਕਾਰਾਂ ਕੋਲ ਬਹੁਤ ਕੰਮ ਕਰਨ ਵਾਲੇ ਪਏ ਨੇ, ਸਰਕਾਰਾਂ ਕੰਮ ਕਰੀ ਜਾ ਰਹੀਆਂ ਨੇ, ਅਤੇ
ਹੂੰ ਹੂੰ ਨਹੀਂ, ਜਿਹੜੇ ਮੇਨ ਕੰਮ ਹੋਵੇ ਸਿਹਤ ਤਾਂ ਜ਼ਰੂਰੀ ਹੈ ਨਾ, ਜਿਵੇਂ ਲੈਬ ਵਗੈਰਾ ਇਹ ਵੀ ਤਾਂ ਖੋਲ੍ਹ ਸਕਦੇ।
ਲੇਕਿਨ ਸਾਡੇ ਨਾਲ ਜੀ ਕੀ ਹੁੰਦਾ ਵੀ ਟਰਸਟਾਂ ਦੇ ਵੀ ਕੁਛ ਬਜਟ ਹੁੰਦੇ ਆ। ਹੁਣ ਸਾਡੇ ਜਿਹੜੇ ਬਜਟ ਆ, ਅਸੀਂ ਇਹ ਬੀੜਾ ਚੁੱਕਿਆ ਹੋਇਆ ਕਿ ਅਸੀਂ ਮੈਡੀਕਲ 'ਤੇ ਕੰਮ ਕਰਨਾ ਹੈ।
ਹੂੰ ਹੂੰ
ਜਿੰਨੇ ਹੁਣ ਸਿਵਲ ਹਸਪੀਟਲ ਤੁਸੀਂ ਦੇਖਿਆ ਹੋਣਾ, ਲੋਕਡਾਊਨ ਦੇ ਟਾਈਮ ਦੇ ਵਿੱਚ ਵੀ ਤਕਰੀਬਨ ਅਸੀਂ ਸਾਰੇ ਮੈਡੀਕਲ ਕਾਲਜ ਕਵਰ ਕੀਤੇ, ਸਾਰੀਆਂ ਅਸੀਂ ਸਿਵਲ ਹਸਪੀਟਲ ਸਾਰੇ ਕਵਰ ਕੀਤੇ, ਔਰ ਜਿੱਥੇ ਕਿਸੇ ਕੋਈ ਡਾਇਲਸਿਸ ਯੂਨਿਟ ਚਾਹੀਦੇ ਸੀ ਜਾਂ ਕੋਈ ਹੋਰ ਕੋਈ ਵੀ ਮਸ਼ੀਨ, ਚਾਹੇ ਈ ਸੀ ਜੀ ਮਸ਼ੀਨਾਂ ਸੀਗੀਆਂ, ਚਾਹੇ ਡਿਜੀਟਲ ਐਕਸਰੇ ਸੀਗੇ, ਤਾਂ ਇਹ ਸਾਰੇ ਅਸੀਂ ਹੋਸਪਿਟਲ ਨੂੰ ਪ੍ਰੋਵਾਈਡ ਕੀਤੇ ਜਿੱਥੇ ਅਸੀਂ ਲੋੜ ਮਹਿਸੂਸ ਕੀਤੀ। ਅਲਟਰਾਸਾਊਂਡ ਵੀ ਅਸੀਂ ਦਿੱਤੇ ਨੇ। ਜਿਹੜਾ ਸਭ ਤੋਂ ਵੱਡਾ ਜਿਹੜਾ ਮੇਨ ਕੰਮ ਸਾਡਾ ਸੀ, ਜਿੱਦਾਂ ਹੁਣ ਤੀਸਰੀ ਵੇਵ ਸ਼ੁਰੂ ਹੋਈ, ਸਭ ਨੂੰ ਡਰ ਸੀ, ਦਿੱਲੀ ਜਿੱਦਾਂ ਸਾਰਾ ਰੌਲਾ ਪਿਆ ਕਿ ਆਕਸੀਜਨ ਖਤਮ ਹੋ ਗਈ ਸੀ, ਸਭ ਨੂੰ ਪਤਾ ਬੜੀਆਂ ਡੈਥਾਂ ਹੋਈਆਂ ਨੇ।
ਹਾਂਜੀ।
ਪੰਜਾਬ ਨੂੰ ਅਸੀਂ ਪਹਿਲਾਂ ਹੀ ਕਵਰ ਕਰਤਾ ਸੀਗਾ। ਹੁਣ ਪਿਛਲੇ ਸਾਲ ਪੰਜ ਪਲਾਂਟ ਜਿਹੜੇ ਆਕਸੀਜਨ ਦੇ ਆ ਉਹ ਅਸੀਂ ਲਗਾ ਦਿੱਤੇ, ਪਟਿਆਲੇ ਲੱਗ ਗਿਆ, ਮੋਹਾਲੀ ਲੱਗ ਗਿਆ, ਫਰੀਦਕੋਟ ਆਪਣੇ ਦੋ ਪਲਾਂਟ ਲਾਤੇ, ਉਦੋਂ ਅੰਮ੍ਰਿਤਸਰ ਮੈਡੀਕਲ ਕਾਲਜ ਦੇ ਵਿੱਚ ਲਵਾਤੇ। ਸੋ ਅੱਜ ਦੀ ਡੇਟ 'ਚ ਆਪਾਂ ਸਾਡੇ ਫੁੱਲ ਫਲੈਜ ਸਾਡੇ ਪਲਾਂਟ ਚੱਲਦੇ ਆ ਨਾ ਜੀ ਪੰਜ, ਅਤੇ ਤਕਰੀਬਨ ਅਸੀਂ ਬਹੱਤਰ ਲੱਖ ਜਿਹੜੇ ਲੀਟਰ ਆਕਸੀਜਨ ਹੈ ਡੇਲੀ ਦੀ ਪੈਦਾ ਕਰ ਰਹੇ ਹਾਂ। ਸੋ ਉਹਦੇ ਨਾਲ ਪੰਜਾਬ ਤੱਕ ਕੀ ਅਸੀਂ ਪੰਜਾਬ ਦੇ ਜਿਹੜੇ ਨਾਲ ਦੇ ਹੋਰ ਜਿਹੜੀਆਂ ਸਟੇਟਾਂ ਹੈਗੀਆਂ, ਜੇ ਅਗਰ ਲੋੜ ਪਈ ਆਕਸੀਜਨ ਦੀ ਤਾਂ ਆਕਸੀਜਨ ਦੀ ਕਮੀ ਨਹੀਂ ਹੋਏਗੀ। ਮੈਂ ਕਹਿ ਸਕਦਾ ਕਿ ਆਕਸੀਜਨ ਦੀ ਕਮੀ ਨਾਲ ਇੱਥੇ ਕੋਈ ਡੈਥ ਨਹੀਂ ਹੋਏਗੀ, ਅਤੇ ਅਸੀਂ ਜਿਹੜੀਆਂ ਬਾਹਰ ਦੀਆਂ ਸਟੇਟਾਂ ਅਸੀਂ ਉਹਨਾਂ ਨੂੰ ਵੀ ਦਿਆਂਗੇ। ਇਹ ਪਲਾਂਟ ਸਾਰੇ ਜਿਹੜੇ ਅਸੀਂ ਮੈਡੀਕਲ ਕਾਲਜਸ ਵਿੱਚ ਲਾਏ ਨੇ ਤਾਂ ਜੋ ਪਲਾਂਟ ਬੰਦ ਨਾ ਹੋਣ, ਪਲਾਂਟ ਸਾਡੇ ਚੱਲਦੇ ਰਹਿਣ। ਜਿੱਥੇ ਅਸੀਂ ਪਲਾਂਟ ਡਾਇਰੈਕਟ ਆਕਸੀਜਨ ਜਿਹੜੀ ਬੈੱਡ ਨੂੰ ਜਾ ਰਹੀ ਹੈ, ਨਾਲ ਦੇ ਨਾਲ ਅਸੀਂ ਆਕਸੀਜਨ ਜਿਹੜੇ ਸਿਲੰਡਰ ਭਰਨ ਦੀ ਪ੍ਰੋਵੀਜ਼ਨ ਵੀ ਰੱਖੀ ਹੈ ਕਿ ਬਾਈ ਚਾਂਸ, ਦੇਖੋ ਵੈਸੇ ਤਾਂ ਅਰਦਾਸ ਇਹੀ ਕਰਦੇ ਹਾਂ ਕਿ ਇਹ ਲੋੜ ਨਾ ਪਵੇ, ਪਰ ਬਾਈ ਚਾਂਸ ਲੋੜ ਪੈ ਵੀ ਜਾਂਦੀ ਹੈ ਤੇ ਸਾਡੇ ਕੋਲ ਢਾਈ ਤਿੰਨ ਹਜ਼ਾਰ ਜਿਹੜਾ ਸਿਲੰਡਰ ਹੈ ਉਹ ਸਾਡੇ ਕੋਲ ਰੈਡੀ ਹੈ। ਸਾਡੇ ਡਿਸਟ੍ਰਿਕਟ ਵਾਈਜ਼ ਕਿਤੇ ਪੰਜਾਹ ਸਿਲੰਡਰ, ਕਿਤੇ ਸੱਠ ਸਿਲੰਡਰ ਇਸ ਤਰ੍ਹਾਂ ਰੱਖੇ ਹੋਏ ਨੇ, ਅਤੇ ਜਿਹੜੀ ਆਕਸੀਜਨ ਭਰਨੀ ਹੈ ਸਾਰੀ ਉਹ ਇਹਨਾਂ ਪਲਾਂਟਾਂ ਤੋਂ ਫ੍ਰੀ ਆਫ ਕੋਸਟ, ਗੌਰਮੈਂਟ ਨਾਲ ਸਾਡਾ ਐਗਰੀਮੈਂਟ ਹੈ, ਸੋ ਉਹ ਭਰ ਕੇ ਅਤੇ ਫ੍ਰੀ ਆਫ ਕੋਸਟ ਜਿਹੜੇ ਘਰਾਂ ਤੱਕ ਇਹ ਸਪਲਾਈ ਹੋਣਗੀ।
ਇਹ ਬਹੁਤ ਵਧੀਆ ਉਪਰਾਲਾ ਇਹਨਾਂ ਵੱਲੋਂ। ਸ਼ਹਿਰ 'ਚ ਮਹਿੰਗਾਈ ਦੇ ਦੌਰ 'ਚ ਇੰਨੇ ਇੰਨੇ ਟੈਸਟ ਮਹਿੰਗੇ ਲਿਖਦੇ ਨੇ ਡਾਕਟਰ, ਅਸੀਂ ਉਰੇ ਜਿਹੜਾ ਟੈਸਟ ਸੌ ਰੁਪਏ ਦਾ ਹੈ ਬਾਹਰ ਮਾਰਕੀਟ 'ਚ, ਅਸੀਂ ਦਸ ਰੁਪਏ ਦਾ ਕਰਾਂਗੇ। ਇਹ ਸਾਰਾ ਉਹਨਾਂ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ ਹੈ, ਜੋ ਕਿ ਸਾਰੀਆਂ ਸ਼ਹਿਰ ਦੇ ਇਲਾਕਾ ਨਿਵਾਸੀਆਂ ਨੂੰ ਇਹਦਾ ਬੈਨੀਫਿਟ ਮਿਲੇਗਾ। ਇਹ ਜਿੰਨੇ ਵੀ ਟੈਸਟ, ਜਿਵੇਂ ਥਾਇਰਾਇਡ ਦਾ ਟੈਸਟ ਸਾਢੇ ਤਿੰਨ ਸੌ ਰੁਪਏ ਦਾ ਬਾਜ਼ਾਰ 'ਚ, ਤਾਂ ਉਰੇ ਅਸੀਂ ਸੌ ਰੁਪਏ ਦਾ ਕਰਾਂਗੇ। ਇਹ ਸਾਰੀ ਸਹੂਲਤ ਜਿਹੜੇ ਗਰੀਬ ਲੋਕਾਂ ਲਈ ਬਹੁਤ ਵਧੀਆ ਲਾਹੇਵੰਦ ਹੋਏਗੀ। ਅਸੀਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਵੀ ਉਰੇ ਆ ਕੇ ਆਪਣੇ ਟੈਸਟ ਕਰਾਉਣ, ਤਾਂ ਕਿ ਸਸਤੇ ਰੇਟ 'ਚ ਹੋ ਸਕੇ, ਸਰਬੱਤ ਦਾ ਭਲਾ ਹੋ ਸਕੇ। ਇਹ ਸਰਦਾਰ ਐਸਪੀ ਓਬਰਾਏ ਜੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ, ਜਿਹੜੀ ਉਰੇ ਲੈਬੋਰਟਰੀ ਖੋਲ੍ਹੀ ਹੈ।
ਇਸ ਤੋਂ ਇਲਾਵਾ ਹੋਰ ਵੀ ਵੱਡੇ ਕੰਮ ਨੇ ਇਹਨਾਂ ਦੇ, ਬਹੁਤ ਯੋਗਦਾਨ ਹੈਗਾ ਜੇ ਦੇਖਿਆ ਜਾਵੇ, ਕੀ ਕਿਸ ਤਰ੍ਹਾਂ ਦੇਖਦੇ ਹੋ?
ਜੀ। ਇਹ ਇਹਨਾਂ ਦੇ ਕੰਮ ਜਿਹੜੇ ਨੇ ਸਾਰੇ ਲੋਕਾਂ ਨੂੰ ਸਮਰਪਿਤ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ। ਜਿਹੜੇ ਗਰੀਬ ਲੋਕ ਨੇ ਜਾਂ ਜਿਹੜੇ ਲੋੜਵੰਦ ਲੋਕ ਨੇ, ਉਹਨਾਂ ਲਈ ਬਹੁਤ ਵੱਡਾ ਉਪਰਾਲਾ ਇਹਨਾਂ ਦਾ, ਬੜੀ ਉੱਚੇ ਪੱਧਰ ਤੇ ਸਹਿਯੋਗ ਕਰ ਰਹੇ ਨੇ। ਬਹੁਤ ਸਾਰੇ ਇਲਾਕਾ ਵੱਲੋਂ ਇਹਨਾਂ ਦਾ ਧੰਨਵਾਦ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਨੂੰ ਹਰ ਕਿਸਮ ਦਾ ਸਹਿਯੋਗ ਦਿੱਤਾ ਜਾ ਰਿਹਾ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਨੂੰ ਪੂਰੀ ਸਹੂਲਤ ਪਾਣੀ ਦੀ, ਬਿਜਲੀ ਦੀ ਦਿੱਤੀ ਜਾ ਰਹੀ ਹੈ, ਤਾਂ ਕਿ ਸਾਰੀ ਸੰਗਤਾਂ ਦਾ ਭਲਾ ਹੋ ਸਕੇ।
ਅੱਜ ਮੈਂ ਸਮਝਦਾ ਨਾਭੇ ਵਾਸਤੇ ਤੇ ਗੁਰਦੁਆਰਾ ਸੇਵਕ ਜੱਥਾ ਦੀ ਸਾਰੀ ਜਿਹੜੀ ਮੈਨੇਜਮੈਂਟ ਟੀਮ ਹੈ, ਉਹਦੇ ਵਾਸਤੇ ਬਹੁਤ ਹੀ ਵੱਡਾ ਵਧਾਈ ਦਾ ਦਿਨ ਹੈ ਕਿ ਸ਼੍ਰੀ SP Singh Oberoi, ਜਿਹੜੇ ਸਰਬੱਤ ਦਾ ਭਲਾ ਟਰਸਟ ਚੇਅਰਮੈਨ ਦੇ ਚੇਅਰਮੈਨ ਨੇ, ਉਹਨਾਂ ਨੇ ਇੱਥੇ ਜਿਹੜਾ ਲੈਬ ਟੈਸਟ ਵਾਸਤੇ ਇੱਕ ਬਹੁਤ ਹੀ ਆਧੁਨਿਕ ਮਸ਼ੀਨਾਂ ਲਗਾ ਕੇ ਜਿਹੜਾ ਇੱਥੇ ਅੱਜ ਉਦਘਾਟਨ ਕਰਨ ਜਾ ਰਹੇ ਨੇ, ਉਹ ਹੁਣੇ ਆਉਣ ਵਾਲੇ ਨੇ। ਤੇ ਇਹਦੇ ਨਾਲ ਕੀ ਹੈ ਕਿ ਇੱਕ ਤਾਂ ਸਾਈਟ ਸਿਲੈਕਸ਼ਨ ਮੈਂ ਸਮਝਦਾ ਬਹੁਤ ਹੀ ਵਧੀਆ ਹੈ, ਕਿਉਂਕਿ ਬਿਲਕੁਲ ਆਪੋਜ਼ਿਟ ਇੱਥੋਂ ਸਿਵਲ ਹਸਪੀਟਲ ਹੈ, ਜਿੱਥੇ ਹਰ ਵਰਗ ਦਾ ਲੋਕ, ਚਾਹੇ ਉਹ ਅਮੀਰ ਹੈ ਚਾਹੇ ਗਰੀਬ ਹੈ, ਦਵਾਈ ਲੈਣ ਲਈ ਆਉਂਦਾ ਹੈ। ਤੇ ਜਿੱਥੇ ਲੁੱਟ ਖਸੁੱਟ ਉਹਦੀ ਬਾਹਰ ਬਾਜ਼ਾਰ 'ਚ ਹੋ ਰਹੀ ਸੀ, ਉਸ ਤੋਂ ਬਚ ਜਾਏਗਾ। ਤੇ ਪਾਵਨ ਸਥਾਨ ਹੈ, ਗੁਰਦੁਆਰਾ ਸਾਹਿਬ ਨਾਲ ਹੈ, ਜਿੱਥੇ ਆ ਕੇ ਟੈਸਟ ਹੋਣੇ ਨੇ। ਇੱਥੇ ਦਵਾ ਵੀ ਮਿਲੂਗੀ, ਦੁਆ ਵੀ ਮਿਲੂਗੀ ਤੇ ਸਾਰਾ ਕੁਝ ਹੋਏਗਾ। ਤੇ ਮੈਂ ਸਮਝਦਾ ਕਰਤਾਰਪੁਰ ਮਹੱਲੇ ਵਾਸਤੇ, ਇਸ ਸੇਵਕ ਜੱਥੇ ਵਾਸਤੇ, ਨਾਭਾ ਨਿਵਾਸੀਆਂ ਵਾਸਤੇ ਇਹ ਬਹੁਤ ਵੱਡਾ ਉਪਰਾਲਾ ਹੈ। ਤੇ ਓਬਰਾਏ ਸਾਹਿਬ ਨੂੰ ਬੇਨਤੀ ਤਾਂ ਅਸੀਂ ਇਹ ਵੀ ਕਰਾਂਗੇ ਕਿ ਇੱਥੇ ਇੱਕ ਸਸਤੀ ਦਵਾਈਆਂ ਦਾ ਸਟੋਰ ਵੀ ਨਾਲ ਖੋਲ੍ਹਣ, ਜਿੱਥੇ ਟੈਸਟ ਹੋ ਰਹੇ ਨੇ, ਈ ਸੀ ਜੀ ਹੋ ਰਹੀ ਹੈ, ਉੱਥੇ ਦਵਾਈਆਂ ਵੀ ਲੋਕਾਂ ਨੂੰ ਮੁਹੱਈਆ ਕਰਾਈਆਂ ਜਾਣ। ਅੱਜ ਅਸੀਂ ਬੇਨਤੀ ਕਰਾਂਗੇ, ਉਹ ਸਾਡੀ ਮਨਜ਼ੂਰ ਕਰਦੇ ਨੇ ਤਾਂ ਇੱਕ ਹੋਰ ਇਹ ਵਧੀਆ ਉਪਰਾਲਾ ਹੋਏਗਾ।
ਤੁਸੀਂ ਮੰਨਦੇ ਹੋ ਜਿਹੜੇ ਸਰਕਾਰਾਂ ਨਹੀਂ ਕੁਝ ਕਰ ਸਕਦੇ, ਉਹ ਡਾਕਟਰ ਓਬਰਾਏ ਕਰ ਰਹੇ ਨੇ?
ਮੈਂ ਸਮਝਦਾ ਡਾਕਟਰ ਓਬਰਾਏ ਹੁਣੀ ਜਦੋਂ ਤੋਂ ਆਏ ਨੇ, ਚਾਹੇ ਉਹ ਅੱਖਾਂ ਦੇ ਆਪਰੇਸ਼ਨ ਨੇ, ਚਾਹੇ ਉਹ ਬਲੱਡ ਡੋਨੇਸ਼ਨ ਕੈਂਪ ਨੇ, ਚਾਹੇ ਉਹ ਗਰੀਬ ਕੁੜੀਆਂ ਦੇ ਵਿਆਹ ਨੇ, ਜਿਹੜੇ ਸਾਡੀ ਸਰਕਾਰਾਂ ਦੇ ਕਰਨ ਦੇ ਕੰਮ ਨੇ, ਜਾਂ ਇਸ ਤਰ੍ਹਾਂ ਦੇ ਜਿਹੜੇ ਐਨ ਆਰ ਆਈ ਨੇ ਜਾਂ ਟਰਸਟ ਨੇ, ਅਗਰ ਉਹ ਆਪਣੇ ਹੱਥ 'ਚ ਲੈਂਦੇ ਨੇ, ਬਾਬਾ ਜੀ ਨੇ ਸਾਡੇ ਜਿਹੜੇ ਗੁਰਦੁਆਰਾ ਸਾਹਿਬਾਂ ਦੇ ਹੋਰ ਨੇ ਮਹੰਤ ਨੇ, ਅਗਰ ਇਹ ਆਪਣੇ ਹੱਥ 'ਚ ਲੈਂਦੇ ਨੇ, ਐਂਡ ਆਫ the ਡੇ ਤਾਂ ਸਰਬੱਤ ਦਾ ਭਲਾ ਚਾਹੀਦਾ ਕਿ ਲੋਕਾਂ ਦਾ ਭਲਾ ਕਰ ਰਹੇ ਨੇ, ਲੋਕਾਂ ਦੀ ਨੇਕ ਕਮਾਈ ਦੇ ਵਿੱਚੋਂ ਚੰਗੇ ਪਾਸੇ ਲਾ ਰਹੇ ਨੇ। ਗੁਰੂ ਕਿਰਪਾ ਕਰਨ, ਇਸ ਤਰ੍ਹਾਂ ਦੇ ਨੇਕ ਕੰਮ ਕਰਦੇ ਰਹਿਣ।
Nabha ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।